ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਚਾਰੇ ਦੇ ਚਾਰੇ ਬਈ ਐ ਮੰਨ ਲਓ ਟੌਪ ਕੁਆਲਿਟੀ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ, ਪੂਰਾ ਵਧੀਆ ਚੱਲਦਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਤੇ ਮਾਲ ਆਪਣੇ ਕੋਲ ਡੇਲੀ ਹੁੰਦਾ ਹਨਾ?
ਹਾਂਜੀ ਹਾਂਜੀ, ਕੱਲ ਵੀ ਫਾਰਮ ਚੋਂ ਵੱਛੀਆਂ ਆਪਾਂ ਸੇਲ ਕੀਤੀਆਂ ਲੈ ਕੇ।
ਠੀਕ ਆ ਬਾਈ।
ਹਾਂਜੀ
ਤੇ ਅੱਜ ਵੀ ਹੈਗੇ ਵੱਧ ਸੀ ਨਾ ਆਪਣੇ ਕੋਲੇ?
ਹਾਂਜੀ ਹਾਂਜੀ, ਜ਼ਿਆਦਾ ਸੀਗੇ ਨਗ ਆਪਣੇ ਕੋਲ, ਚਾਰ ਨਗ ਰਹਿ ਗਏ ਆ।
ਠੀਕ ਹੈ ਵੀਰੇ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੋਨੇ ਕੇ।
ਹੂੰ ਹੂੰ
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ ਆ। ਤੇ ਰੇਟ ਬਾਈ ਜਾਇਜ਼ ਹੀ ਹੋਣਗੇ?
ਬਿਲਕੁਲ ਜਾਇਜ਼ ਹੋਣਗੇ ਵੀਰੇ, ਪਰ ਹੋਣਗੇ ਫੋਨ ਤੇ, ਰੇਟ ਜਮੀ ਜਾਇਜ਼ ਹੋਣਗੇ।
ਠੀਕ ਆ ਬਾਈ। ਹੂੰ ਮਤਲਬ ਕਿ ਦੇਣ ਲੈਣ ਵਾਲੇ ਹੋਣਗੇ ਜਮਾ।
ਹਾਂਜੀ ਹਾਂਜੀ, ਬਹੁਤ ਜਮਾਂ ਜਾਇਜ਼।
ਜਿਹੜੀ ਪਹਿਲੇ ਨੰਬਰ ਤੇ ਬਾਈ ਵੱਛੀ ਦੇਖ ਰਿਹਾ, ਕਿੰਨੀ ਉਮਰ ਦੀ?
ਇਹ ਬਈ ਅੱਠ ਮਹੀਨੇ ਉਮਰ ਆ ਬੱਚੀ ਦੀ।
ਅੱਠ ਮਹੀਨੇ, ਦੰਦੋਂ ਖੀਰੀ ਆ, ਅੱਠ ਮਹੀਨਿਆਂ ਦੀ ਉਮਰ ਆ।
ਹਾਂਜੀ ਹਾਂ, ਖੀਰੀ ਆ ਦੰਦਾਂ, ਦੰਦ ਵੀ ਦਿਖਾ ਦਿੰਦੇ ਆਪਾਂ, ਲਓ ਦੇਖੋ।
ਦੰਦ ਆਪਾਂ ਚੈੱਕ ਕਰਾਣਾ। ਮੈਂ ਕਹਿਣਾ ਬਾਈ ਕਿਆ ਬਾਤ, ਜਮਾ ਪਿਓਰ ਕੱਚੀ ਖੀਰੀ ਆ ਜੇ ਨਾ।
ਹਾਂਜੀ ਹਾਂ, ਤੇ ਬਾਕੀ ਚਮਕ ਦਮਕ ਬੱਚੀ ਦੀ ਬਹੁਤ ਜ਼ਿਆਦਾ।
ਚਮਕ ਚੈੱਕ ਕਰੋ ਬਾਈ, ਬੜੀ ਆ। ਮੈਂ ਕਹਿਣਾ ਫੇਸ ਬਿਊਟੀ ਬੜੀ ਪਿਆਰੀ ਆ, ਪਲੀ ਵੀ ਆ ਵੱਛੀ ਹੈ ਨਾ, ਦੱਸਦੀ ਆ।
ਹਾਂਜੀ ਹਾਂ, ਪੂਰੀ ਰਾਜੀ ਰੂਜੀ, ਪੂਰੀ ਫੁੱਲ।
ਹੂੰ ਰਾਜੀ ਰੂਜੀ ਫੁੱਲ ਆ ਬਾਈ, ਪਲੀ ਵੀ ਫੁੱਲ ਆ ਬਾਈ।
ਹਾਂ,
ਮੈਂ ਕਹਿਣਾ ਕੁਲਵਿੰਦਰਾ ਤਿੰਨ ਚਾਰ ਮਹੀਨੇ ਸਾਂਭ ਕੇ ਟੀਕੇ ਦੇ ਕਾਬਲ ਹੀ ਆ।
ਆਰਾਮ ਨਾਲ, ਆਰਾਮ ਨਾਲ ਵੀਰੇ ਲੈ ਜੂਗੀ ਜੀ।
ਹੂੰ ਪ੍ਰਿੰਟ ਬਾਈ ਚੈੱਕ ਕਰੋ, ਬੜਾ ਕਮਾਲ ਦਾ, ਪਲੀ ਵੀ ਆ।
ਹਾਂ, ਹੱਡਾਂ ਪਰਾਂ ਦੀ ਖੁੱਲੀ ਹੈ, ਬਾਕੀ ਥਣ ਗੁਲਾਬੀ ਆ, ਦਿਖਾ ਦਿਓ, ਚਾਰ ਹੀ ਥਣ, ਕੋਈ ਫੋੜ ਛਾਂਗ ਨਹੀਂ,
ਕਿਆ ਬਾਤ ਆ ਯਾਰ ਬਾਈ, ਮੈਂ ਕਹਿਣਾ ਥਣ ਹੀ ਬੜਾ ਚੰਗਾ ਲੱਗਾ ਯਾਰ ਹਨਾ।
ਬਾਲੇ ਵਧੀਆ ਥਣ ਲੱਗੇ।
ਕਿਆ ਬਾਤ ਆ ਬਾਈ, ਥਣ ਚੈੱਕ ਕਰੋ ਯਾਰ, ਬੜਾ ਸੋਹਣਾ ਥਣ ਲੱਗਿਆ ਵਾਗਾ। ਇੰਚੀ ਇੰਚੀ ਦਾ ਥਣ ਤਾਂ ਜੇ ਗੱਲ ਕਰੀਏ ਨਾ ਹੁਣ ਆ ਗਿਆ, ਨਹੀਂ ਗੱਭਣ ਦੇ ਹੁੰਦਾ ਐਡਾ ਥਣ ਕਿ ਨਹੀਂ ਬਾਈ?
ਹਾਂਜੀ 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 ਹਾਂਜੀ, ਕੁਆਲਿਟੀ ਆ ਵੀਰੇ, ਕੁਆਲਿਟੀ ਪੂਰੀ ਫੁੱਲ ਆ,
ਹੂੰ ਕੁਆਲਿਟੀ ਇੱਕ ਗੱਲ ਜਿਹੜੀ ਬਾਈ ਹੱਡੀ ਜਾਂਦੀ ਆ ਜਮਾ, ਮੈਂ ਕਹਿਣਾ ਸਟ੍ਰੇਟ।
ਸਟ੍ਰੇਟ ਆ ਜਮਾ, ਬਿਲਕੁਲ ਸਿੱਧੀ ਹੱਡੀ ਆ ਜੀ।
ਕਿਆ ਬਾਤ ਆ ਬਾਈ, ਚੌੜੀ ਚੌੜੀ।
ਹਾਂ
ਜੇ ਲੈਗ ਸਕੋਰ ਦੀ ਗੱਲ ਕਰੀਏ, ਮੈਂ ਕਹਿਣਾ ਨੰਬਰ ਇੱਕ ਪਈ ਆ ਵੱਛੀ।
ਹਾਂਜੀ, ਇਹ ਹੈਗੀ ਬਈ ਤਿੰਨ ਕੁ ਮਹੀਨੇ ਉਮਰ।
ਅੱਗੇ ਬਾਈ ਦੋ ਨੰਬਰ ਬੱਚਾ। ਠੀਕ ਆ ਬਾਈ। ਤੇ ਬਾਈ ਬੋਦੀ ਚੈੱਕ ਕਰਾਈ ਮਾੜੀ ਜੀ, ਮੈਂ ਕਹਿਣਾ ਪਿਆਰਾ ਹੀ ਬੜਾ ਫੇਸ ਨਾ।
ਹਾਂ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ, ਦੇਖੋ।
ਲੈ ਬਾਈ ਚੈੱਕ ਕਰੋ ਯਾਰ, ਛੋਟਾ ਛੋਟਾ ਕਰਨਾ, ਬੋਦੀ ਬਾਦੀ ਫੁੱਲ ਕਮਾਲ ਦੀ ਹੈਗੀ। ਕਾਲੇ ਰੰਗ ਚ ਆ ਗਿਆ ਬੱਚਾ ਬਾਈ ਹੈਨਾ।
ਹਾਂ, ਕਾਲੀ ਡੱਬੀ ਆ ਗਈ ਜੀ।
ਹੂੰ ਤੋਰਾ ਤਾਰਾ ਬਾਈ ਬੱਚੇ ਦਾ ਚੈੱਕ ਕਰੋ, ਇੱਕ ਨੰਬਰ ਤੇ।
ਹਾਂ, ਬਾਕੀ ਆਰਡਰ ਕੁਆਲਿਟੀ ਦਿਖਾ, ਗੁਲਾਬੀ ਥਣ।
ਹੂੰ
ਹਾਂ, ਚਾਰ ਹੀ ਥਣ।
ਚਾਰ ਹੀ ਬਾਈ ਥਣ, ਕਿਆ ਬਾਤ ਆ ਯਾਰ, ਥਣ ਬਹੁਤ ਚੰਗਾ ਲੱਗਿਆ ਹਨਾ, ਗੁਲਾਬੀ ਥਣ ਲੱਗਿਆ।
ਹਾਂਜੀ ਹਾਂਜੀ ਹਾਂਜੀ
ਬਾਕੀ ਬਾਈ ਨਾ ਜੇ ਗੱਲ ਕਰੀਏ ਤੋਰਾ ਤਾਰਾ ਵੱਛੀਆਂ ਦਾ ਇੱਕ ਨੰਬਰ ਆ ਜਮਾ।
ਤੇ ਮੁੱਲ ਤਾਂ ਬਾਈ ਕਹਿੰਦਾ ਹੋਣਗੇ ਫੋਨ ਤੇ, ਤੇ ਮੁੱਲ ਬਾਈ ਐ ਲਾ ਲਓ ਜਮਾਂ ਦੇਣ ਲੈਣ ਵਾਲੇ ਫਿਕਸ।
ਜਮਾ ਖਿੱਚ ਕੇ ਆਪਣੇ ਜਮਾ ਜਾਇਜ਼ ਹੀ ਰੇਟ ਹੁੰਦੇ ਆ ਵੀਰੇ। ਜੇ ਰੇਟ ਜਾਇਜ਼ ਤੇ ਚੀਜ਼ ਸਹੀ ਦੇਵਾਂਗੇ ਫੇਰ ਹੀ ਆਪਣਾ ਮਾਲ ਵਿਕਦਾ ਹਨਾ।
ਹੂੰ ਮੁੱਲ ਬਾਈ ਦੇ ਅੱਗੇ ਵੀ ਜਮਾਂ ਜਾਇਜ਼ ਹੀ ਹੁੰਦੇ ਆ।
ਹਾਂ, ਦੇਖੋ ਫੇਸ ਕੁਆਲਿਟੀ।
ਲੈ ਬਾਈ ਤਿੰਨ ਨੰਬਰ ਬੱਚਾ ਦੇਖੋ ਯਾਰ।
ਹਾਂ
ਪਹਿਲੀ ਗੱਲ ਤਾਂ ਅਗਲਾ ਕਹਿੰਦਾ ਕੰਨ ਨਿੱਕਾ ਨਿੱਕਾ ਕੰਨ ਜਮਾ ਹਨਾ।
ਹਾਂ, ਨਿੱਕਾ ਨਿੱਕਾ, ਬਾਕੀ ਸੰਭੀ ਬੜੀ ਜੀ, ਸ਼ਾਈਨਿੰਗ ਬਹੁਤ ਆ ਵੱਛੀ ਦੇ ਵਿੱਚ।
ਹੂੰ ਸ਼ਾਈਨਿੰਗ ਸ਼ੂਨਿੰਗ ਫੁੱਲ ਆ।
ਇਹ ਥੋੜਾ ਖੁੱਲੀਆਂ ਇੰਨਾ ਕਰਕੇ ਐਂ ਵੀ ਕਰ ਦਿੰਦੀਆਂ ਰੱਸੇ ਦਾ।
ਠੀਕ ਹੈ ਵੀਰੇ, ਵੀ ਮਤਲਬ ਕਿ ਧਲਿਆਰੇ ਦੀ ਨਾ ਅਲਕਤ ਕਰ ਦੀਆਂ ਥੋੜੀ ਜਿਹੀ ਹਨਾ।
ਹਾਂ, ਥੋੜਾ ਜਾਨਵਰ ਨਾ ਖੁੱਲਾ ਪਾ ਬਹੁਤ ਹੀ ਕਰ ਦਿੰਦੀਆਂ।
ਬਾਈ ਕਹਿੰਦਾ ਖੁੱਲੀਆਂ ਆਈਆਂ ਬਾਈ, ਤਾਂ ਹੀ ਕਰਕੇ ਅਲਕਤ ਕਰਦੀਆਂ ਧਲਿਆਰੇ ਦੀਆਂ। ਬਾਕੀ ਥਣ ਚੈੱਕ ਕਰੋ, ਗੁਲਾਬੀ ਥਣ ਆ, ਬਹੁਤ ਸੋਹਣਾ ਥਣ ਲੱਗਾ ਪੂਰੀ ਵਿੱਥੀ ਦੇ।
ਹਾਂਜੀ, ਥਣ ਸਾਰਿਆਂ ਦੇ ਗੁਲਾਬ ਕੋਈ ਆ ਜੀ।
ਮੇਨ ਗੱਲ ਨਾ ਯਾਰ ਥਣ ਦੀ ਹੁੰਦੀ ਆ ਹਨਾ। ਹੂੰ ਗੁਲਾਬੀ ਥਣ ਆ। ਲੈ ਬੱਚੇ ਦਾ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਆ। ਮੈਂ ਕਹਿੰਦਾ ਜੇ ਖੁੱਲੀ ਛੱਡਣੀ ਹੋਵੇ ਹੁਣ ਵੀ ਪੂਰੀ ਭੱਜੇ।
ਆਹ ਇਹ ਆਈ ਆਈ ਵੀਰੇ ਖੁੱਲੀ ਆ, ਠੀਕ ਆ।
ਹੂੰ
ਰੱਸਾ ਤਾਂ ਇਹ ਮੰਗਦੀਆਂ ਨਹੀਂ, ਇਹ ਤਾਂ ਖੁੱਲਾ ਹੀ ਭਾਲਦੀਆਂ ਹੈਗਾ।
ਬਾਕੀ ਯਾਰ ਫੇਸ ਬੜਾ ਬਾਹਲਾ ਪਿਆਰਾ ਹਨਾ।
ਹਾਂ ਹਾਂਜੀ ਹਾਂਜੀ, ਕੁਆਲਿਟੀ ਪੂਰੀ ਇੱਕ ਨੰਬਰ ਲਾ।
ਲੈ ਚੈੱਕ ਕਰ ਲਓ ਬਾਈ, ਪੂਰੀ ਮਸਤੀ ਕਰਦੀ ਆ। ਖੁਰਾਕ ਅਸਲ ਵਿੱਚ ਨਾ ਜੇ ਗੱਲ ਕਰੀਏ ਖਾਧੀ ਵੀ ਆ, ਪਤਾ ਲੱਗਦਾ।
ਹਾਂਜੀ, ਪੰਜ ਮਹੀਨੇ ਦੀ ਹੈ।
ਕਿੰਨੀ ਕੁ ਉਮਰ ਆਊ ਵੈਸੇ ਬਾਈ? ਪੰਜ ਮਹੀਨੇ ਆ। ਲੈ ਬਾਈ ਅੰਦਾਜ਼ਾ ਲਾ ਲਓ ਪੰਜ ਮਹੀਨੇ ਹੀ ਉਮਰ ਆ ਬੱਚੇ ਦੀ ਹਜੇ।
ਹਾਂਜੀ
ਲੈ ਫੇਸ ਚੈੱਕ ਕਰੋ, ਪ੍ਰਿੰਟ ਚੈੱਕ ਕਰੋ। ਕੋਈ ਵੀ ਬੰਦਾ ਮਤਲਬ ਕਿ ਜਾਤ ਕੁਆਲਿਟੀ ਤੇ ਕੰਮ ਕਰਨਾ ਚਾਹੁੰਦਾ ਤਾਂ ਬੱਚਿਆਂ ਦੀ ਕੁਆਲਿਟੀ ਚੈੱਕ ਕਰੇ ਕਿ ਨਹੀਂ ਬਾਈ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਲਾਸਟ ਤੇ ਇਹ ਬੱਚਾ ਕਿੰਨੇ ਟਾਈਮ ਦਾ ਬਾਈ ਨਿੱਕਾ ਜਿਹਾ?
ਇਹ ਬਈ ਆਹ ਡੇਢ ਕੁ ਮਹੀਨੇ ਦਾ, ਤੇ ਬਾਕੀ ਅਡਰ ਕੁਆਲਿਟੀ ਦਿਖਾਓ ਮਾੜੀ ਜੀ। ਲੈ ਲੱਗਦੇ ਨਾ ਜਿਵੇਂ ਗੱਭਣ ਹੁੰਦੀ ਚਾਹਾਂ ਪੰਜਾਂ ਮਹੀਨੇ ਦੇ।
ਬਾਈ ਮੈਂ ਕਹਿਣਾ ਕਿਆ ਬਾਤ ਆ ਯਾਰ, ਮੈਂ ਕਹਿਣਾ ਸਹੀ ਗੱਲ ਆ।
ਕੱਲਾ ਕੱਲਾ ਥਾਂ ਗੁਲਾਬੀ ਥਣ ਦੇਖ।
ਗੁਲਾਬੀ ਥਣ, ਕੱਲਾ ਕੱਲਾ ਥਣ ਪਿਆਗਾ, ਪਤਾ ਲੱਗਦਾ ਅਕਸਰ ਹਨਾ ਵੀ ਚੀਜ਼ ਨਸਲ ਬਰੀਡ ਹੈਗੀ ਆ ਵੀ।
ਹਾਂ
ਬਾਕੀ ਬਾਈ ਬਾਈ ਉਮਰ ਨਿਆਣੀ ਆ ਬੱਚੇ ਦੀ, ਕਿੰਨੇ ਡੇਢ ਮਹੀਨੇ ਦਾ ਕਹਿੰਦੇ ਸੀ ਬਾਈ?
ਬਿਲਕੁਲ। ਹਾਂ, ਡੇਢ ਕੁ ਮਹੀਨੇ ਦਾ ਬੱਚਾ ਮਸਾਂ।
ਡੇਢ ਕੁ ਮਹੀਨੇ ਦਾ ਬੱਚਾ ਬਾਈ। ਲੈ ਮਸਤੀ ਚੈੱਕ ਕਰੋ, ਫੁੱਲ ਕਰਦਾ, ਫੁੱਲ ਸਮੇਂ ਆਪਣਾ ਬੱਚਾ। ਗੱਲ ਕਿਆ ਬਾਤ ਆ।
ਹਾਂ, ਖੁੱਲਾ ਪਾਲਦੀਆਂ ਬਸ, ਜਮਾ ਹੀ ਛੋਟਾ ਜਿਹਾ ਬਈ, ਨਿੱਕਾ ਹੀ ਕਰਨਾ ਜਮਾ।
ਮੈਂ ਕਹਿਣਾ ਬਈ ਫੇਸ ਤਾਂ ਜਮੀ ਨਿੱਕਾ ਜਿਹਾ ਹਨਾ। ਕਿਆ ਲੈ ਦਿਖਾਈਏ ਆਪਾਂ ਮਾੜਾ ਜਿਹਾ, ਨਿੱਕਾ ਹੀ ਕਰਨਾ ਬਾਈ, ਫੁੱਲ ਮਸਤੀ ਮਸਤੀ ਕਰਦਾ ਬੱਚਾ ਜੇ ਗੱਲ ਕਰੀਏ।
ਲੈ
ਇੱਕ ਗੱਲ ਹੋਰ ਆ ਬਾਈ, ਕੋਈ ਵੀ ਬੰਦਾ ਆਪਦੇ ਹਿਸਾਬ ਨਾਲ ਤਿਆਰ ਕਰਨਾ ਚਾਹੁੰਦਾ ਉਹ ਕਰ ਸਕਦਾ ਕਿ ਨਹੀਂ ਬਾਈ?
ਹਾਂਜੀ ਹਾਂ, ਕਿਉਂ ਛ- ਆਹ, ਉਮਰ ਛੋਟੀ ਹੈ ਜੀ, ਬਾਕੀ ਅਗਲੇ ਹਾਂ ਸੰਭਾਈ
ਹੂੰ ਉਮਰ ਛੋਟੀ ਆ, ਜਿਹੀ ਜੀ ਬੰਦਾ ਫੀਡ ਵਗੈਰਾ ਲਾਊਗਾ ਬਾਈ ਉਹੋ ਜਿਹਾ ਇਹਨਾਂ ਨੇ ਮੂਹਰੇ ਤਿਆਰ ਹੋ ਜਾਣਾ, ਉਹੇ ਜਿਹੇ ਇਹਨਾਂ ਦੇ ਰਿਜ਼ਲਟ ਨਿਕਲਣਗੇ।
ਤਿਆਰ ਹੋ ਜੀ। ਬਾਕੀ ਤੁਸੀਂ ਆਪ ਹੀ ਦੇਖ ਲਓ ਅਡਰ ਕੁਆਲਿਟੀ ਇਹਨਾਂ ਦੀ ਕਿੰਨੀ ਕਿੰਨੀ ਚੰਗੀ ਹੈ, ਦੇਖੋ। ਲੈ।
ਮੇਨ ਗੱਲ ਨਾ ਬਾਈ ਜਿਹੜੀ ਚੜਾਈ ਆ ਉਹ ਤੋਂ ਵੀ ਪਤਾ ਲੱਗਦਾ।
ਹਾਂ, ਬਾਕੀ ਤਾਂ ਤੋਂ ਚੌੜੀਆਂ ਚੂੜੀਆਂ ਫੁੱਲ ਆ ਸਾਰੀਆਂ।
ਹੂੰ ਇਹ ਨਹੀਂ ਹੈਗਾ ਵੀ ਮਰ ਗਿਆ ਜਾਂ ਪਿੱਛੇ ਤੋਂ।
ਹਾਂ, ਖੜਮੇ ਆ ਪੂਰੇ ਇਹਨਾਂ ਦੇ, ਬੈਠਵੇਂ ਨਹੀਂ।
ਹੂੰ ਜਮਾ ਖੜਮੇ ਪੁੜਿਆ।
ਹਾਂਜੀ,
ਬਾਕੀ ਨਾ ਜੇ ਵਿੱਥ ਦੀ ਗੱਲ ਕਰੀਏ, ਲੈ ਬਈ ਆ ਵਿੱਥ ਦਿਖਾ ਦਈਏ ਆਪਾਂ, ਲੈ ਕਿੰਨੀ ਕਿੰਨੀ ਵਿੱਥ ਪੈਂਦੀ ਆ।
ਵਿੱਥ ਪੂਰੀ ਫੁੱਲ ਆ। ਆ ਦੇਖੋ, ਦੋ ਗਿੱਠਾਂ ਦੀ ਸਮਝ ਲਓ ਵਿੱਥ ਪੈ ਜਾਂਦੀ।
ਸਹੀ ਗੱਲ ਆ, ਲੈ ਦੋ ਗਿੱਠਾਂ ਦੀ ਬਈ ਵਿੱਥ ਪੈਂਦੀ ਹੈਗੀ। ਬਾਕੀ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ ਬੱਚਿਆਂ ਦੀ, ਬਾ ਕਮਾਲ ਖੜਨੀ ਆ, ਕਿਆ ਬਾਤ ਆ। ਤੇ ਮੁੱਲ ਫਿਰ ਬਾਈ ਸਾਰਿਆਂ ਦੇ ਫੋਨ ਤੇ।
ਹਾਂਜੀ, ਫੋਨ ਤੇ ਕਰ ਲਾਂਗੇ ਕੋਈ ਨੀ, ਮੁੱਲ ਜਾਇਜ਼ ਹੋਣਗੇ, ਮੁੱਲ ਵਾਂਗੂ ਨਹੀਂ ਵੱਛੀਆਂ ਆਪਣੀਆਂ, ਉਹ ਗੱਲ ਰਹਿੰਦੀਆਂ ਹੁੰਦੀਆਂ।
ਠੀਕ ਹੈ ਬਾਈ।
ਹਾਂ, ਬਾਕੀ ਜੇ ਕਿਸੇ ਨੇ ਹੁਣ ਵੈਸੇ ਉਹ ਸਵਾਦ ਲੈਣਾ, ਉਹ ਆਪਾਂ ਕਹਿ ਨਹੀਂ ਸਕਦੇ।
ਬਾਈ
ਜਿਹੜੇ ਬੰਦੇ ਨੇ ਵੱਛੀ ਖਰੀਦੀ ਹੈ, ਪਹਿਲੇ ਫੋਨ ਤੇ ਵੱਛੀਆਂ ਖਰੀਦੂਗਾ।
ਦੰਦੋਂ ਤੁਹਾਨੂੰ ਖੀਰੀਆਂ ਚਾਰ ਥਣ ਮਿਲਣਗੇ, ਕੋਈ ਬਾਈ ਫੋੜ ਸੰਗ ਨਹੀਂ ਮਿਲਣੀ।
ਹਾਂਜੀ, ਚਾਰ ਚਾਰ ਹੀ ਥਣ, ਫੋੜ ਸਾਂ ਕੋਈ ਨਹੀਂ। ਹਾਂਜੀ,
ਐ ਲਾ ਲਓ ਵੀ ਬਾਈ ਨੇ ਜਿਹੜੀ ਗੱਲ ਕਹਿਤੀ ਸੋ ਕਹਿਤੀ ਕਿ ਨਹੀਂ ਬਾਈ?
ਬਿਲਕੁਲ ਬਿਲਕੁਲ।
ਹੂੰ ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਨਾ ਚਾਰਾਂ ਚ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।